ਕਰ, ਕੁਛ ਨਹੀਂ ਹੋ ਗਿਆ, ਕੁਛ ਨਹੀਂ ਹੋ ਗਿਆ, ਚੁੱਪ ਕਰ, ਜੋ ਰੱਬ ਨੂੰ ਮਨਜ਼ੂਰ ਸੀ ਉਹੀ ਹੋਣਾ।
ਚੱਲ ਪੁੱਤ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਚੁੱਪ ਕਰ ਜਾ, ਚੁੱਪ ਕਰ ਜਾ। ਉਹ ਸ਼ਰਮ ਨਹੀਂ ਆਉਂਦੀ ਇਹ ਜਿਹੇ ਬੰਦਿਆਂ ਨੂੰ? ਲੱਖਾਂ ਦੀਆਂ ਲਾਹਨਤਾਂ ਨਹੀਂ, ਪਤਾ ਨਹੀਂ ਇਹ ਸਹੁਰਾ, ਪਤਾ ਨਹੀਂ ਤਾਇਆ, ਪਤਾ ਨਹੀਂ ਚਾਚਾ, ਪਤਾ ਨਹੀਂ ਮਾਮਾ, ਕਿਹੜੀ ਸ਼ੈ ਇਹ ਦੁਨੀਆ ਤੇ। ਸਾਲਿਓ ਤੁਹਾਡਾ ਜਵਾਕ ਤੁਰ ਗਿਆ ਤੇ ਤੁਸੀਂ ਘਰੇ ਸੋਗ ਮਨਾਉਣ ਦੀ ਬਜਾਏ ਸਾਲਿਓ ਵੀਡੀਓ ਬਣਾ ਕੇ ਕਰਨ ਲੱਗੇ ਹੋਏ ਹੋ। ਚੱਲ ਕੋਈ ਨਾ ਪੁੱਤ, ਕੋਈ ਗੱਲ ਨਹੀਂ, ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਓਏ ਸ਼ਰਮ ਕਰੋ ਮਾੜੀ ਮੋਟੀ ਤੁਸੀਂ। ਕਿ ਕਿਹੜੇ ਸਾਲਾ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤਾਂ ਚੱਲ ਇੰਸਟਾਗ੍ਰਾਮ ਦੀ ਐਡਿਕਸ਼ਨ ਹੋ ਹੀ ਗਈ ਸੀ, ਆਹ ਦੇਖ ਲਓ ਜਿਹੜੇ ਸੰਤਾਲੀਆਂ ਦੇ ਜੰਮੇ ਹੋਏ ਆ ਉਹਨਾਂ ਨੂੰ ਵੀ ਭੈਣ ਚੋ ਐਡਿਕਸ਼ਨ ਜ਼ਿਆਦਾ ਹੋ ਚੁੱਕੀ ਹੈ ਵੀ ਨਾ ਵੀਡੀਓ ਬਣਾ ਕੇ ਅਸੀਂ ਜਨਤਾ ਨੂੰ ਦੱਸਣਾ। ਇਹ ਜਿਹਾ ਕਿਹੜਾ ਦੁੱਖ ਹੈ ਵੀ ਸਾਲਾ ਜਿਹੜਾ ਵੀਡੀਓ ਬਣਾਏ ਤੋਂ ਜ਼ਿਆਦਾ ਜ਼ਾਹਿਰ ਹੋ ਜਾਂਦਾ ਤੇ ਜਦੋਂ ਕੈਮਰਾ ਬੰਦ ਹੋ ਜਾਂਦਾ ਉਦੋਂ ਦੁੱਖ ਤੁਹਾਡਾ ਦੂਰ ਭੱਜ ਜਾਂਦਾ।
ਮਾਲਵਾ ਮਾਲਵਾ ਚਾਰੇ ਪਾਸੇ ਹੋ ਗਈ ਬੀਬਾ, ਮਾਲਵਾ ਮਾਲਵਾ ਚਾਰੇ ਪਾਸੇ ਹੋ ਗਈ ਬੀਬਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਆ ਗਿਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਕਹਿੰਦੇ ਆਪਣੀ ਸੋਹਣੀ ਜਾਨ ਡਾਰਲਿੰਗ ਮੋਨਾਲੀਸਾ ਆਪਣੇ ਪੰਜਾਬ ਦੀ Mekudhillon, ਉਹਦੇ ਕੀ ਕਹਿੰਦੇ ਆ, ਡਿਵੋਰਸ ਹੋ ਗਿਆ।
ਰਵਾਇਆ ਸੀ ਹਾਲਾਤਾਂ ਕਿੰਜ ਕੱਟੀਆਂ ਸੀ ਰਾਤਾਂ, ਦਿਲ ਝੱਲਾ ਜਾਣਦਾ ਹੈ ਜਾਂ ਮੈਂ ਜਾਣਦੀ ਆਂ ਜਾਂ ਮੇਰਾ ਛੱਲਾ ਜਾਣ।
ਚਲੋ ਟਨਾ ਟਨ ਹੋ ਗਈ, ਬਾਏ ਬਾਏ ਹੋ ਗਈ, ਟਾਟਾ ਬਾਏ ਬਾਏ, ਖਤਮ। ਓ ਮਾਈ ਗॉड, ਡਿਵੋਰਸ ਹੋਣਾ is very not a good thing, very tough thing. ਜਿਨ੍ਹਾਂ ਉੱਤੇ ਬੀਤਦੀ ਹੈ ਉਹੀ ਜਾਣਦੇ ਨੇ। ਤੇ ਖੈਰ ਤੁਹਾਡਾ ਡਿਵੋਰਸ ਹੋਇਆ, ਤੁਹਾਡਾ ਸਾਲੇ ਝਗੜਾ ਹੋਇਆ, ਤੁਸੀਂ ਕੈਮਰਾ ਬੰਦ ਕਰਕੇ ਸੁਲਝਾ ਲਓ, ਪਰ ਨਹੀਂ, ਅਸੀਂ ਰਹੇ ਕੰਜਰ।
ਝੱਲਾ ਜਾਣਦਾ ਹੈ ਜਾਂ ਮੈਂ ਜਾਣਦੀ ਆਂ ਜਾਂ ਮੇਰਾ ਛੱਲਾ ਜਾਣਦਾ ਹੈ।
ਛੱਲੇ ਨੇ ਤਾਂ ਆਪਣੇ ਆਪ ਜਾਣਨਾ, ਜਦ ਹੁਣ ਤੇਰੇ ਕੋਲੋਂ ਰਹਿ ਗਿਆ ਉਹ ਤੇਰੇ ਰਾਂਝੇ ਡਰਾਈਵਰ ਦੀ ਜਦ ਤੀਜੀ ਉਂਗਲ ਚੋਂ ਲੈ ਗਿਆ ਤਾਂ ਤੈਨੂੰ ਹੀ ਪਤਾ ਹੋਊਗਾ ਤੇਰੇ ਹਾਲਾਤਾਂ ਦਾ ਕੀ ਹੈ। ਉਹਦਾ ਡਰਾਈਵਰ ਹੈ, ਉਹਦਾ ਪਹਿਲਾਂ ਹੀ ਕੰਜਰ ਸੀ। ਉਹ ਇੰਟਰਵਿਊ ਕਹਿ ਦਿੰਦਾ ਫਿਰਦਾ ਸੀ ਕਿ ਮੈਂ ਜਦੋਂ ਚੰਡੀਗੜ੍ਹ ਜਾਂਦਾ ਉਦੋਂ ਇੱਕ ਹੁੰਦੀ ਹੈ, ਜਦੋਂ ਮੋਹਾਲੀ ਜਾਂਦਾ ਉਦੋਂ ਦੂਜੀ ਹੁੰਦੀ ਹੈ, ਜਦੋਂ ਮੈਂ ਖਰੜ ਵੱਲ ਜਾਂਦਾ ਉਦੋਂ ਤੀਜੀ ਹੁੰਦੀ ਹੈ, ਜਦੋਂ ਮੈਂ ਦਿੱਲੀ ਜਾਵਾਂ ਉਦੋਂ ਚੌਥੀ ਹੁੰਦੀ ਹੈ, ਜਦੋਂ ਮੈਂ ਮਨਾਲੀ ਜਾਵਾਂ ਉਦੋਂ ਅੱਡ ਹੁੰਦੀ ਹੈ, ਜਦੋਂ ਮੈਂ ਲੇਹ ਲਦਾਖ ਨੂੰ ਜਾਵਾਂ ਉਦੋਂ ਅੱਡ ਹੁੰਦੀ ਹੈ।
ਨੂੰ ਸਾਂਭਣਾ ਔਖਾ ਨਹੀਂ ਲੱਗਦਾ?
ਔਖਾ ਫਿਰ ਤਿੰਨ ਚਾਰ ਨੂੰ ਇਕੱਠਾ ਨਹੀਂ ਨਾ ਹੋਇਆ, ਉਹ ਅਲੱਗ-ਅਲੱਗ ਚਾਰ ਸਾਲ ਦਾ ਇੱਕ ਨਾਲ ਰਿਲੇਸ਼ਨ ਸੀ, ਇਹਦੇ ਬਾਅਦ ਸਾਲ ਇਹਦੇ ਬਾਅਦ ਉਹ ਛੱਡ ਗਈ ਇੱਕ ਨਵੀਂ।
ਤੁਸੀਂ ਗੈਪ ਨਹੀਂ ਪੈਣ ਦਿੱਤਾ।
ਗੈਪ ਨਹੀਂ ਪੈਣ ਦਿੱਤਾ ਵੀ ਪਹਿਲਾਂ ਐਡਵਾਂਸ ਚ ਬੁਕਿੰਗ ਰੱਖਦੇ ਆਂਗੇ ਵੀ ਹਾਂ ਵੀ।
ਐਡਵਾਂਸ ਬੁਕਿੰਗ ਕਰਕੇ ਰੱਖ।
ਬੁਕਿੰਗ ਨੂੰ ਭੈਣ ਚੋਦਾ ਤੂੰ ਮਨਾਲੀ ਦੇ ਟੂਰ ਕੱਢਣ ਜਾਣਾ ਸੀ, ਬੁਕਿੰਗ ਰੱਖਦੇ ਆ। ਉਹ ਇਹ ਜਿਹੇ ਘਟੀਆ ਬੇਸ਼ਰਮ ਮੁੰਡਿਆਂ ਦੀ ਮੈਨੂੰ ਸਮਝ ਨਹੀਂ ਆਉਂਦੀ ਕਿਹੜੀ ਸੋਚ ਰੱਖਦੇ ਹੋ ਯਾਰ ਤੁਸੀਂ। ਤੁਸੀਂ ਭੈਣ ਚੋ ਜਮੀ ਆਬਜੈਕਟ ਸਮਝ ਰੱਖਿਆ ਵੀ ਹਾਂ ਪੀਤੀ ਸਿਗਰਟ ਫੈਕ ਦਿੱਤੀ, ਲੈ ਲਓ ਨਵੀਂ, ਹੋਰ ਕਰ ਲਈ, ਚਲੋ ਬਈ। ਯਾਰ ਤੁਸੀਂ ਕਿਹੇ ਜਿਹੇ ਸੋਚ ਦੇ ਪ੍ਰਾਣੀ ਹੋ ਯਾਰ। ਅੱਛਾ ਤੁਸੀਂ ਚੱਲ ਮੁੰਡਿਆਂ ਦੇ ਵਿੱਚ ਹਾਸੀ ਮਜ਼ਾਕ ਸੌ ਤਰ੍ਹਾਂ ਦੀਆਂ ਚੀਜ਼ਾਂ ਚੱਲਦੀਆਂ ਨੇ ਵੀ ਮੇਰੀ ਇੰਨੀਆਂ ਗਰਲਫਰੈਂਡ ਨੇ, ਮੇਰੀਆਂ ਇੰਨੀਆਂ ਗਰਲਫਰੈਂਡ ਨੇ, ਤਾਂ ਇਹਦੇ ਵਿੱਚ ਵਾਹ ਵਾਹਾਈ ਕਿਸ ਗੱਲ ਦੀ ਆ? ਕਦੇ ਕਿਸੇ ਤੁਸੀਂ ਪੜ੍ਹੇ ਲਿਖੇ ਚੰਗੇ ਬੰਦੇ ਕੋਲੇ ਬੈਠੇ ਹੋ ਤਾਂ ਤੁਹਾਨੂੰ ਉਹ ਦੱਸੂਗਾ ਵੀ ਹਾਂ ਕਿਹੜੀ ਚੀਜ਼ ਸਹੀ ਹੁੰਦੀ ਹੈ, ਕਿਹੜੀ ਚੀਜ਼ ਗਲਤ ਹੁੰਦੀ ਹੈ। ਇੱਕ ਬੰਦੇ ਦੇ ਐਥਿਕਸ ਹੁੰਦੇ ਨੇ, ਇੱਕ ਬੰਦੇ ਨੂੰ ਪਤਾ ਹੁੰਦਾ ਸਹੀ ਤੇ ਗਲਤ ਦਾ।
ਪਰ ਨਹੀਂ, ਅਸੀਂ ਰਹੇ ਲੰਡਰ, ਅਸੀਂ ਤਾਂ ਕਰਨੀਆਂ ਜਨਾਨੀ ਬਾਜ਼ੀਆਂ ਨੇ। ਹੁਣ ਹੋ ਗਿਆ ਤਲਾਕ, ਹੁਣ ਬਹਿ ਗਿਆ ਠੰਡਾ ਹੋ ਕੇ। ਅੱਛਾ, ਅੱਗੋਂ ਬਸ਼ਰਮ ਇਹੋ ਜਿਹੀਆਂ ਕੁੜੀਆਂ ਆ ਜਿਹੜੀ ਚੂੜਾ ਪਾ ਕੇ ਇੰਟਰਵਿਊ ਲੈਣ ਲੱਗੀ ਵੀ ਤੇਰਾ ਨਵਾਂ ਨਵਾਂ ਵਿਆਹ ਹੋਇਆ, ਤੂੰ ਭੈਣ ਚੋ ਆਪਣਾ ਇੰਜੋਏ ਕਰ, ਕਿਹੜੇ ਕੰਮੀ ਲੱਗੀ ਹੋਈ ਹੈ। ਅੱਛਾ, ਤੁਹਾਡੀ ਤਿੰਨ ਸਹੇਲੀਆਂ ਨੇ, ਅੱਛਾ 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 ਅੱਛਾ, ਤੂੰ ਦੱਸ ਤੇਰੇ ਕਿੰਨੇ ਘਰ ਵਾਲੇ ਨੇ। ਅੱਗੇ ਸੁਣਦੇ ਆਓ।
ਹਾਂ, ਮੈਂ ਮੇਰੀ ਗੱਲ ਸੁਣੋ, ਮੈਂ ਇੱਥੇ ਰਹਿੰਦਾ ਨਹੀਂ ਹੈਗਾ, ਇੱਥੇ ਮੇਰਾ ਕੰਮ ਹੈਗਾ ਟੂਰ ਐਂਡ ਟਰੈਵਲਸ ਦਾ, ਤੇ ਮੈਂ ਤਾਂ ਇਹ ਨਹੀਂ ਪਤਾ ਵੀ ਇੱਥੇ ਮੈਂ ਹੁਣ ਫੋਨ ਦਿਖਾ ਦਿੰਦਾ ਕਿ ਜੇ ਮੈਂ ਦਿੱਲੀ ਵਗ ਜਾ, ਐ ਨਹੀਂ ਪਤਾ ਦਿੱਲੀ ਵਾਲੇ ਦਾ ਮੈਸੇਜ ਆ ਜੇ।
ਸਾਰੇ ਸ਼ਹਿਰਾਂ 'ਚ ਰੱਖੀ ਹੈ।
ਹਾਂ, ਨੰਬਰ ਦਿਖਾ ਦੂੰ ਮੈਂ, ਗੱਲ ਕਿਹੜੀ ਕਰਦੀ ਆ ਲੈ।
ਤੁਸੀਂ ਦੇਖੋ ਵੀ ਕਿੱਡੀ ਇਹ ਹੈ ਨਾ, ਮਤਲਬ ਐ ਹੱਲਾਸ਼ੇਰੀ ਕਰਕੇ ਦੱਸਣ ਲੱਗ ਰਿਹਾ ਮੈਂ ਤਾਂ ਆਪਰੇਸ਼ਨ ਸੰਧੂਰ ਮੈਂ ਹੀ ਖਤਮ ਕਰਕੇ ਆਇਆ। ਲੈ, ਬੜੀ ਬਹਾਦਰੀ ਵਾਲੀ ਗੱਲ ਹੈ, ਪਾਓ ਮੇਰੇ ਮੈਡਲ, ਦਿਓ ਇਹਨੂੰ ਤਗਮਾ। ਦੇਖ ਲਓ ਸਲੇਡਾ ਜਾਂ ਨਾ ਹੋਵੇ ਤਾਂ। ਉਹ ਯਾਰ ਮੈਨੂੰ ਇਹ ਚੱਲ ਇਹ ਤਾਂ ਬੇਸ਼ਰਮ ਹੈ ਹੀ ਨੇ ਮੁੰਡਿਆਂ ਦਾ ਤਾਂ ਯਾਰ ਮੈਂ ਕੀ ਕਵਾਂ ਹਨਾ, ਭੈਣ ਇਹ ਜਿਹੇ ਘਟੀਆ ਲੋਕਾਂ ਦਾ। ਤੇ ਕੁੜੀਆਂ ਵੀ ਯਾਰ, ਕੁੜੀਆਂ ਤੁਹਾਡਾ ਕਰੈਕਟਰ ਕਿੱਥੇ ਗਿਆ ਯਾਰ ਅੱਜ ਕੱਲ੍ਹ? ਤੁਸੀਂ ਭੈਣ ਚੋ ਇਹੋ ਜਿਹੇ ਮੁੰਡਿਆਂ ਦੇ ਉੱਤੇ ਡੁੱਲ ਜਾਂਦੀ ਹੋ ਯਾਰ, ਸ਼ਰਮ ਸ਼ਰਮ ਨਹੀਂ ਆਉਂਦੀ ਤੁਹਾਨੂੰ ਹੈਂ? ਮਾੜਾ ਮੋਟਾ ਕੋਈ ਸਾਲੇ ਕੁਆਲਿਟੀ ਚੈੱਕ ਕਰਿਆ ਕਰੋ ਲੋਕਾਂ ਦੇ ਵਿੱਚ, ਕਿਹੋ ਜਿਹੇ ਲੋਕਾਂ ਦੇ ਉੱਤੇ ਡਿੱਗ ਜਾਂਦੇ ਹੁੰਦੇ ਹੋ ਤੁਸੀਂ। ਤੇ ਖੈਰ ਐਨੀਵੇਜ਼, ਇਹਦਾ ਇੰਟਰਵਿਊ ਆਪਾਂ ਫਿਰ ਕਦੇ ਦੇਖਾਂਗੇ, ਫਿਲਹਾਲ ਆਪਣੀ ਮੋਨਾਲੀਸਾ ਤੇ ਆਈਏ ਪੰਜਾਬ ਦੀ।
ਯਾਰ ਸਾਰੇ ਪੁੱਛੀ ਜਾਂਦੇ ਨੇ ਹਨਾ ਵੀ ਦੀਦੀ ਕੀ ਹੋਇਆ, ਵੀ ਤੁਸੀਂ ਸੈਡ ਸਟੋਰੀਆਂ ਪਾਈ ਜਾਂਦੇ ਹੋ ਜਾਂ ਕੁਝ ਵੀ। ਹਜੇ ਮੈਨੂੰ ਵੀ ਨਹੀਂ ਪਤਾ ਯਾਰ ਵੀ ਕੀ ਹੋਇਆ। ਸੋ ਪਲੀਜ਼ ਹਜੇ ਕੋਈ ਵੀ ਡਿਸਟਰਬ ਨਾ ਕਰੋ ਵੀ ਕੀ ਹੋਇਆ ਕੀ ਨਹੀਂ ਹੋਇਆ। Everything is okay. ਜਿਵੇਂ ਵੀ ਮੈਂ ਹਾਂ ਮੈਂ ਇਨ ਫਿਊਚਰ ਕੁਛ ਦਿਨਾਂ ਤੱਕ ਜਾਂ ਜਿੱਦਾਂ ਵੀ ਲਾ ਲਓ, ਹਜੇ ਮੈਂ ਵੀ ਬਲੈਂਕ ਆ, ਮੈਨੂੰ ਵੀ ਕੁਝ ਨਹੀਂ ਪਤਾ। ਮੈਂ ਸ਼ੇਅਰ ਜ਼ਰੂਰ ਕਰੂੰ ਤੁਹਾਡੇ ਸਭ ਨਾਲ, ਬਟ ਫਿਲਹਾਲ ਨਹੀਂ ਪਤਾ।
ਮੈਂ ਪਲੀਜ਼, ਮੈਂ ਬਹੁਤ ਪਰੇਸ਼ਾਨ ਆ, ਪਲੀਜ਼ ਮੈਨੂੰ ਦੀਦੀ ਦੀਦੀ ਕਰਕੇ ਤੁਸੀਂ ਮੈਸੇਜ ਨਾ ਕਰਿਆ ਕਰੋ ਪਲੀਜ਼, ਮੈਂ ਬਹੁਤ ਪਰੇਸ਼ਾਨ ਆ। ਤੇ ਜੇ ਪਰੇਸ਼ਾਨ ਆ, ਚੁੱਪਚਾਪ ਬਹਿ ਕੇ ਆਪਣਾ ਕਮਰੇ ਦੇ ਵਿੱਚ ਰੌਲਾ, ਕੈਮਰੇ ਤੇ ਬਣਾਉਣ ਨੂੰ ਵੀਡੀਓ ਤੈਨੂੰ ਕਿਹਨੇ ਕਿਹਾ? ਤੂੰ ਦੁਖੀ ਐ, ਤੂੰ ਆਪਣਾ ਦੁੱਖ ਜ਼ਾਹਿਰ ਕਰਨਾ ਉਹਦੇ ਮਾਂ-ਬਾਪ ਨੂੰ ਦੱਸ, ਆਪਣੇ ਭਾਈਆਂ ਨੂੰ ਦੱਸ, ਜਿਹੜੇ ਤੇਰੇ ਸਖੀ ਸੰਬੰਧੀ ਨੇ, ਤੇਰੇ ਦੋਸਤ ਨੇ, ਉਹਨਾਂ ਨੂੰ ਦੱਸ। ਚੱਲ ਜੇ ਆਪਣੇ ਕੰਜਰ ਘਰ ਵਾਲੇ ਨੂੰ ਦੱਸਣੀ, ਕਿਸੇ ਹੋਰ ਨੂੰ ਦੱਸ। ਆ ਸਾਲਾ ਕੈਮਰਾ ਔਨ ਕਰਕੇ ਕਿਹੜੇ ਤੁਹਾਨੂੰ ਦੁੱਖ ਯਾਦ ਆ ਜਾਂਦੇ, ਸਮਝ ਨਹੀਂ ਆਉਂਦੀ। ਸਾਲਾ ਜੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਹੁੰਦੇ ਨੇ ਨਾ, ਕਿਸੇ ਨੂੰ ਦੁੱਖ ਵੀ ਹੁੰਦੇ ਨੇ, ਉਹ ਵੀ ਬਾਥਰੂਮ ਦੇ ਵਿੱਚ ਜਾ ਕੇ ਇਕੱਲਾ ਰੋ ਲੈਂਦਾ ਪੰਜ ਮਿੰਟ ਵੀ ਚੱਲ ਕੋਈ ਗੱਲ ਨਹੀਂ, it's okay, ਅੱਗੇ ਵੱਧਦੇ ਹਾਂ। ਕੰਜਰਾਂ ਨੂੰ ਦੇਖ ਲਓ ਇਹਨਾਂ ਨੂੰ, ਵੀਡੀਓ ਬਣਾਉਣ ਦੀ ਪਈ ਹੈ ਵੀ ਨਾ ਲੈ ਅਸੀਂ ਕੰਜਰ ਆ, ਸਾਨੂੰ ਲੋਕ ਫਿਰ ਕਹਿਣਗੇ ਕਿਵੇਂ? ਅਸੀਂ ਕੰਜਰ ਦਾ ਉਹ ਵੀ ਤਾਂ ਲੈਣਾ, ਅਵਾਰਡ ਵੀ ਤਾਂ ਲੈਣਾ ਹੈ, ਤਾਂ ਸਾਨੂੰ ਲੋਕ ਕਹਿਣਗੇ ਕਿਵੇਂ? ਚੱਲ ਵੀਡੀਓ ਬਣਾਓ। ਅੱਜ ਪਲੀਜ਼ ਕੁਛ ਪੁੱਛੋ ਨਾ, ਮੈਂ ਤੁਹਾਨੂੰ ਆਪਣੇ ਆਪ ਨਾ ਸਾਰਾ ਕੁਝ ਅਪਡੇਟ ਕਰ ਦੂੰਗੀ। ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ ਇਹੋ ਜਿਹੀਆਂ ਕਿਹੜੀਆਂ ਕੁੜੀਆਂ ਨੇ ਜਿਹੜੀਆਂ ਇਹਨੂੰ ਦੀਦੀ ਦੀਦੀ ਕਹਿ ਕੇ ਗੱਲ ਕਰਦੀਆਂ ਨੇ। ਦੀਦੀ ਕਹਿਣ ਨੂੰ ਇਹ ਕਿੱਡੀ ਕੁ ਵੱਡੀ ਹੈ, ਹਜੇ ਇਹਦੇ ਪੱਚੀ ਵੀ ਨਹੀਂ ਟੱਪੇ ਹੋਣੇ, ਦੀਦੀ ਦੀਦੀ ਥੋ ਭੈਣ ਦੱਸ।
ਕੀ ਕੀ ਇਹਨੇ ਜ਼ਿੰਦਗੀ ਦੇ ਵਿੱਚ ਮੁ- ਮੁਕਾਮ ਹਾਸਲ ਕੀਤਾ? ਬਸ ਇੱਕ ਲਵ ਮੈਰਿਜ ਹੀ ਕਰਾਈ ਹੈ, ਹੋਰ ਕੀ ਇਹਨੇ ਮੁਕਾਮ ਹਾਸਲ ਕਰ ਲਿਆ? ਯਾਰ ਮੈਨੂੰ ਸਮਝ ਨਹੀਂ ਆਉਂਦੀ ਲੋਕਾਂ ਦੀ। ਅੱਜ ਕੱਲ੍ਹ ਜਿਹਦੇ ਚਾਰ ਫੋਲੋਅਰ ਹੋਏ ਵੇ ਆ, ਉਹਨੂੰ ਤੁਸੀਂ ਦੀਦੀ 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 ਦੀਦਾ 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 ਕਹਿੰਦੇ ਪਿੱਛੇ ਉਹੀ ਪੂੰਛ ਲਾਉਂਦੇ ਫਿਰੀ ਜਾਂਦੇ ਹੋ। ਤੁਸੀਂ ਮਿਹਨਤ ਕਰ ਲਓ, ਤੁਸੀਂ ਚਾਰ ਅ, ਆਪਣੇ ਫੋਲੋਅਰ ਗੇਨ ਕਰ ਲਓ। ਕਿਉਂ ਇਹਨਾਂ ਕੰਜਰਾਂ ਦੇ ਪਿੱਛੇ ਲੱਗੇ ਪਏ ਹੋ? ਆਪਣਾ ਹੱਸਦਾ ਖੁੱਸਦਾ ਆਪਣਾ ਹੱਸਦਾ ਵਸਦਾ ਘਰ ਵੀ ਤੁਸੀਂ ਬਰਬਾਦ ਕਰ ਲੋਗੇ ਇਹਨਾਂ ਦੇ ਪਿੱਛੇ ਲੱਗ ਕੇ। ਨਾ ਕਰਿਆ ਕਰੋ, ਇਹ ਤਾਂ ਕੰਜਰ ਨੇ। ਆਹ ਦੇਖ ਲਓ, ਲੈ ਚਾਰ ਦਿਨ ਦੀ ਚਾਂਦਨੀ ਸੀ, ਇੰਟਰਨੈਟ ਦਾ ਪਿਆਰ ਐਵੇਂ ਦਾ ਹੀ ਹੁੰਦਾ ਹੁੰਦਾ। ਆ ਲੈ ਕਰਾ ਕੇ ਬਹਿ ਗਈ ਹੁਣ ਆਪਣਾ ਝੁੱਗਾ ਚੌੜਾ, ਲੱਭੂਗੀ ਨਵਾਂ ਹੁਣ, ਕੋਈ ਗੱਲ ਨਹੀਂ, ਚਾਰ ਮਹੀਨਿਆਂ ਬਾਅਦ ਨਵਾਂ ਆ ਜਾਊਗਾ। ਆਓ ਬਰਕਤ ਦੇਖੀਏ, ਘਰੇ ਰਹਿਣ ਲੱਗ ਗਈ ਅੱਜ ਕੱਲ੍ਹ।
ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।
ਬਰਕਤ ਦਾ ਤਾਂ ਪਤਾ ਨਹੀਂ ਮੈਨੂੰ ਘਰੇ ਰਹਿੰਦੀ ਹੈ ਕਿ ਨਹੀਂ ਰਹਿੰਦੀ, ਕਿਤੇ ਹੋਰ ਜ਼ਰੂਰ ਰਹਿਣ ਲੱਗੀ ਹੈ। ਇਹਨਾਂ ਆਹ ਦੋ ਭੈਣਾਂ ਨੇ ਜੰਮੂ ਦੀਆਂ, ਇਹ ਇਹਨਾਂ ਨੇ ਪੂਰਾ ਗੰਦ ਪਾਇਆ ਹੋਇਆ। ਇਹਨਾਂ ਨੂੰ ਲੱਗਦਾ ਵੀ ਅਸੀਂ ਬਹੁਤ ਵੱਡੇ ਸਟਾਰ ਹੋ ਗਏ, ਵੀ ਅਸੀਂ ਪਤਾ ਨਹੀਂ ਕੀ ਕੀ ਐਡਾ ਸਾਡੇ ਕੋਲੇ ਕੀ ਹੈ ਵੀ ਸਾਨੂੰ ਤਾਂ ਲੋਕ ਫੋਲੋ ਕਰਦੇ ਆ। ਓਏ ਤੁਹਾਡੇ ਮਾਂ-ਬਾਪ ਕੀ ਕੀ ਸਮਝਦੇ ਆ ਤੁਹਾਨੂੰ, ਕੀ ਸੋਚਦੇ ਹੋਣੇ ਤੁਹਾਡੇ ਬਾਰੇ? ਯਾਰ ਕਮਾਲ ਦੀਆਂ ਗੱਲਾਂ ਨੇ, ਕਿਹੜੇ ਤੁਸੀਂ ਲੱਛਣਾਂ ਦੇ ਵਿੱਚ ਪਏ ਹੋ? ਅੱਧ ਨੰਗੇ ਜੇ ਹੋਣ ਦਾ ਕੀ ਸਵਾਦ ਆ, ਜਾਂ ਤਾਂ ਪੂਰੇ ਨੰਗੇ ਹੋ ਜਾਓ। ਲੋਕਾਂ ਨੂੰ ਜੇ ਤੁਸੀਂ ਸਵਾਦ ਆਪਣਾ ਦਰਸ਼ਨ ਦੀਦਾਰ ਕਰਾਉਣ ਹੀ ਲੱਗੇ ਹੋ, ਜਾਂ ਤਾਂ ਚੰਗੀ ਤਰ੍ਹਾਂ ਕਰਾ ਲਓ ਜਾਂ ਕਰਾਓ ਹੀ ਨਾ। ਵਿੱਚ ਵਿਚਾਲੇ ਜੇ ਦੱਸ ਕੀ ਔਂ ਕਰਨ ਲੱਗ ਜਾਂਦੇ। ਸਾਡੇ ਬਰਕਤ ਘਰੇ ਨਹੀਂ ਰਹਿੰਦੀ, ਤੁਹਾਡੇ ਬਰਕਤ ਤੁਹਾਡੇ ਕਿਤੇ ਹੋਰ ਹੀ ਰਹਿੰਦੀ ਹੈ ਬਰਕਤ।
ਕੱਲ ਰਾਤ ਨਾ ਸਾਡੀ ਕੋਈ ਕੱਟੀ ਖੋਲ ਕੇ ਲੈ ਗਿਆ ਤੇ ਅੱਜ ਸਵੇਰੇ ਹੀ ਮੇਰੇ ਹਸਬੈਂਡ ਨੂੰ ਆਈਫੋਨ ਤੇ ਆ ਗਿਆ। ਇਹਦਾ ਮਤਲਬ ਹੁਣ ਤੁਸੀਂ ਦੱਸੋ।
ਇਹਦਾ ਮਤਲਬ ਇਹ ਹੈ ਕਿ ਹੁਣ ਤੁਹਾਡਾ ਜੂਤ ਖਾਣ ਦਾ ਟਾਈਮ ਨੇੜੇ ਆ ਚੁੱਕਿਆ ਹੈ। ਬਣਾਓ ਤੁਸੀਂ ਵੀਡੀਓ, ਤੁਹਾਡੇ ਤੇ Roast ਕਰਾਂਗੇ ਚੰਗੀ ਤਰ੍ਹਾਂ। ਇਹ ਲੋਕ ਨੇ ਡਿਜੀਟਲ ਭਿਖਾਰੀ ਤੇ ਡਿਜੀਟਲ ਜਿਹੜੇ ਢੋਂਗ ਕਰਦੇ ਆ। ਤੁਸੀਂ ਦੱਸੋ ਹੁਣ ਸਾਡੀ ਕੋਈ ਰਾਤ ਕੱਟੀ ਖੋਲ ਕੇ ਲੈ ਗਿਆ, ਚਲੋ ਬਹੁਤ ਅਫਸੋਸ ਵਾਲੀ ਗੱਲ ਗੱਲ ਹੈ, ਕੱਟੀ ਖੋਲ ਕੇ ਲੈ ਗਿਆ ਤੁਹਾਡੀ, ਤੇ ਤੈਨੂੰ ਕਿਉਂ ਨਹੀਂ ਖੋਲ ਕੇ ਲੈ ਕੇ ਗਿਆ ਕੋਈ? ਤੈਨੂੰ ਵੀ ਲੈ ਜਾਂਦਾ ਘੜੀਸ ਕੇ, ਹੈਂ? ਤੂੰ ਵੀ ਤਾਂ ਕੱਟੀ ਦੇ ਨਾਲ ਹੀ ਸੋਈ ਪਈ ਸੀ। ਕੱਟੀ ਦੇ ਨਾਲ ਨਹੀਂ ਹੈਗੀ। ਸ- ਅੱਛਾ ਮੇਰੇ ਹਸਬੈਂਡ ਨੂੰ ਆਈਫੋਨ ਲੱਭ ਗਿਆ। ਆਹ ਬੱਲੇ, ਆਈਫੋਨ ਲੱਭ ਗਿਆ, ਆਈਫੋਨ ਲੱਭ ਗਿਆ ਹਨਾ। ਭੈਣ ਚੋ ਟਿਮ ਕੁੱਕ ਦੀ ਤੂੰ ਨੂੰਹ ਹੈ, ਆਈਫੋਨ ਲੱਭ ਗਿਆ ਤੈਨੂੰ। ਦੇ
ਭਰਜਾਈ ਤੁਰ ਅੱਗੇ ਅੱਗੇ, ਦਿਓਰ ਆਉਂਦਾ ਪਿੱਛੇ।
ਭੈਣ ਚੋ ਬਿੱਲੂ ਰਾਮਗੜੀਏ ਦਾ ਖੱਬਾ ਹੱਥ ਇਹ ਦੇਖ ਲੈ, ਐ ਆ ਆ ਗਿਆ ਦਿਓਰ, ਦੇਖ ਲਓ ਦਿਓਰ ਦੀ ਮੜਕ ਨੂੰ ਤੁਸੀਂ। ਉਹ ਤੁਹਾਨੂੰ ਉਹਦਾ ਪਤਾ ਲੱਗਿਆ ਯਾਰ, ਅਰੂਪ੍ਰੀਤ ਚੱਕ ਲਿਆ ਪੁਲਿਸ ਨੇ, ਮੋਹਾਲੀ ਪੁਲਿਸ ਨੇ ਚੱਕ ਲਿਆ, ਬਲੈਕਮੇਲ ਕਰਦਾ ਸੀ ਉਹ।
ਕੱਲ ਸਾਰਿਆਂ ਨੂੰ। ਸੋ ਮੈਨੂੰ ਬਹੁਤ ਜ਼ਿਆਦਾ ਮੈਸੇਜ ਆ ਰਹੇ ਆ ਜਿਹੜੀ ਮੈਂ ਨੀਚੇ ਪੋਸਟ ਪਾਈ ਹੈ ਇਹਦੇ ਰਿਗਾਰਡਿੰਗ। ਸੋ ਗਾਇਜ਼, ਇਹ ਨਿਊਜ਼ ਬਿਲਕੁਲ ਫੇਕ ਆ।
ਨਾ ਨਾ, ਫੇਕ ਨਹੀਂ ਹੈਗੀ, ਪੁਲਿਸ ਨੇ ਤੈਨੂੰ ਰਿਮਾਂਡ ਤੇ ਲੈ ਕੇ ਤੇਰੇ ਚੰਗੇ ਚੱਤੜੀ ਚੱਤਰ ਕੁੱਟੇ ਆ, ਫੇਕ ਨਹੀਂ ਹੈਗੀ, ਸੱਚ ਹੈ ਇਹ, ਸਾਨੂੰ ਪਤਾ ਸਭ।
ਦੇਖ ਲਓ ਯਾਰ, ਲੋਕਾਂ ਦਾ ਜਮੀਓ ਬੇੜਾ ਗਰਕ ਹੋਇਆ ਪਿਆ ਹਨਾ, ਸਮਝ ਨਹੀਂ ਆਉਂਦੀ ਵੀ ਕਿਹੜੇ ਪਾਸੇ ਦੁਨੀਆ ਜਾਂਦੀ ਪਈ ਆ। ਯਾਰ ਤੁਸੀਂ ਚੱਜ ਨਾਲ ਕੰਟੈਂਟ ਕੰਜ਼ਿਊਮ ਕਰਿਆ ਕਰੋ ਦੋਸਤੋ, ਇਹਨਾਂ ਲੋਕਾਂ ਨੂੰ ਨਾ ਦੇਖਿਆ ਕਰੋ, ਇਹਨਾਂ ਦੇ ਵਿੱਚ ਕੁਝ ਵੀ ਨਹੀਂ ਰੱਖਿਆ। ਆਪਣੀ ਜ਼ਿੰਦਗੀ ਜਿਓ, ਸਟੇ ਹੈਲਥੀ, ਈਟ ਵਧੀਆ ਤੇ ਚਲੋ ਜ਼ਿਆਦਾ ਅੰਗਰੇਜ਼ੀ ਹੋ ਗਈ, ਵਧੀਆ ਖਾਓ, ਵਧੀਆ ਰਹੋ, ਇੰਜੋਏ ਕਰੋ ਆਪਣੀ ਜ਼ਿੰਦਗੀ ਨੂੰ। ਆ ਇਹਨਾਂ ਕੰਜਰਾਂ ਦੇ ਪਿੱਛੇ ਨਾ ਲੱਗਿਆ ਕਰੋ। ਬਹੁਤ ਤਕੜੀ ਅਪਡੇਟ ਸੀ। ਹੁਣ ਮੈਕੂ ਦਾ ਡਿਵੋਰਸ ਹੋ ਗਿਆ, ਜੇ ਕੋਈ ਬੰਦਾ ਮੈਦਾਨ ਦੇ ਵਿੱਚ ਉਤਰ ਕੇ ਕਬੱਡੀ ਪਾਉਣਾ ਚਾਹੁੰਦਾ ਤਾਂ ਉਹ ਪਾ ਸਕਦਾ ਹੈ। ਆਪਣੇ ਪੰਜਾਬ ਦੀ ਮੋਨਾਲਿਸਾ ਇਹ, ਠੀਕ ਹੈ। ਸਤਿ ਸ੍ਰੀ ਅਕਾਲ ਜੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਹੋ ਜਾਏ ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ।